ਭਾਈ ਕਿਰਪਾ ਰਾਮ ਕੌਣ ਸਨ? ਭਾਈ ਕਿਰਪਾ ਰਾਮ ਜੀ ਜਿਹੜੇ ਕਸ਼ਮੀਰੀ ਪੰਡਤਾਂ ਦਾ ਜਥਾ ਆਇਆ ਸੀ ਸ੍ਰੀਨਗਰ ਤੋਂ, ਅਨੰਦਪੁਰ ਸਾਹਿਬ ਨੌਵੇਂ ਪਾਤਸ਼ਾਹ ਦੇ ਚਰਨੀ ਲੱਗਿਆ ਸੀ, ਕਿਹਾ ਸੀ ਸਾਨੂੰ ਬਚਾਓ, ਉਹਨਾਂ ਦਾ ਨੇਤਾ ਸੀ, ਅਰਬੀ ਦਾ, ਸੰਸਕ੍ਰਿਤ ਦਾ, ਬ੍ਰਜ ਭਾਸ਼ਾ ਦਾ ਵਿਦਵਾਨ। ਮਹਾਰਾਜ ਇਹ ਬੇਨਤੀ ਸੁਣ ਕੇ ਦਿੱਲੀ ਨੂੰ ਚੱਲ ਪਏ, ਆਪਾਂ ਜਾਣਦੇ ਹਾਂ, ਉਹ ਸਾਖੀ ਨਹੀਂ ਸੁਣਾਉਂਦਾ। ਸ਼ਹਾਦਤ ਵਾਸਤੇ ਤੁਰ ਪਏ, ਨਾਲ ਭਾਈ ਕਿਰਪਾ ਰਾਮ ਤੁਰ ਪਏ। ਮਹਾਰਾਜ ਰੁਕੇ, ਭਾਈ ਕਿਰਪਾ ਰਾਮ ਤੁਸੀਂ ਸਾਡੇ ਨਾਲ ਨਹੀਂ ਜਾਣਾ, ਤੁਸੀਂ ਵਾਪਸ ਸ੍ਰੀਨਗਰ ਵੀ ਨਹੀਂ ਜਾਣਾ, ਤੁਹਾਨੂੰ ਜ਼ਿੰਮੇਵਾਰੀ ਦੇਣੀ ਹੈ, ਵੱਡੀ ਜ਼ਿੰਮੇਵਾਰੀ ਨਿਭਾਉਣੀ ਪਏਗੀ। ਮਹਾਰਾਜ ਨਿਭਾਵਾਂਗੇ, ਹੁਕਮ ਕਰੋ। ਤੁਹਾਨੂੰ ਅਨੰਦਪੁਰ ਰਹਿਣਾ ਪਏਗਾ। ਬਾਲਕ ਗੋਬਿੰਦ ਰਾਏ ਦੀ ਵਿੱਦਿਆ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਤੁਹਾਡੇ ਹੱਥ ਸੌਂਪ ਕੇ ਚੱਲੇ ਹਾਂ ਅਸੀਂ, ਅਨੰਦਪੁਰ ਰਹਿਣਾ ਪਏਗਾ। ਮਹਾਰਾਜ ਜੋ ਹੁਕਮ। ਦਸਮ ਪਾਤਸ਼ਾਹ ਹਜ਼ੂਰ ਨੇ ਅਰਬੀ, ਫਾਰਸੀ, ਬ੍ਰਜੀ, ਸੰਸਕ੍ਰਿਤ ਪੰਡਿਤ ਕਿਰਪਾ ਰਾਮ ਤੋਂ ਸਿੱਖੀ ਸੀ, ਉਹ ਉਹਨਾਂ ਦੇ ਅਧਿਆਪਕ ਸਨ। ਜਦੋਂ 1699 ਚ ਖਾਲਸਾ ਪੰਥ ਪ੍ਰਗਟ ਕਰਨਾ ਸੀ, ਭਾਈ ਕਿਰਪਾ ਰਾਮ ਆਏ, ਜੀ ਮਹਾਰਾਜ ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ, ਆਗਿਆ ਦਿਓ ਅਸੀਂ ਵੀ ਅੰਮ੍ਰਿਤ ਛਕ ਲਈਏ। ਮਹਾਰਾਜ ਨੇ ਫਰਮਾਇਆ ਤੁਸੀਂ ਤਾਂ ਸਾਡੇ ਅਧਿਆਪਕ ਹੋ, ਤੁਹਾਨੂੰ ਦੇਣ ਲਈ ਸਾਡੇ ਕੋਲ ਕੀ ਹੈ, ਅਸੀਂ ਤਾਂ ਤੁਹਾਡੇ ਤੋਂ ਲੈ ਹੀ ਲਿਆ, ਤੁਸੀਂ ਅਧਿਆਪਕ ਹੋ ਸਾਡੇ, ਤੁਸੀਂ ਵੱਡੇ ਹੋ। ਭਾਈ ਕਿਰਪਾ ਰਾਮ ਕਹਿਣ ਲੱਗੇ, ਵੱਡੇ ਪਿਤਾ ਨੌਵੇਂ ਪਾਤਸ਼ਾਹ ਦਾ ਹੁਕਮ ਸੀ ਕਿ ਤੁਸੀਂ ਅਨੰਦਪੁਰ ਰਹੋਗੇ, ਉਹਨਾਂ ਦੇ ਹੁਕਮ ਮੰਨ ਕੇ ਅਨੰਦਪੁਰ ਰਹੇ। ਦੁਨੀਆਦਾਰੀ ਦੀ ਜੋ ਵਿੱਦਿਆ ਸੀ, ਵਿਹਾਰਕ ਵਿੱਦਿਆ ਜੋ ਸਾਡੇ ਪਾਸ ਸੀ, ਉਹ ਤੁਹਾਨੂੰ ਸੌਂਪ ਦਿੱਤੀ ਅਸੀਂ। ਤੁਹਾਡੇ ਪਾਸ ਰੂਹਾਨੀ ਵਿੱਦਿਆ ਜਿਹੜੀ, ਹੁਣ ਅਸੀਂ ਉਹਦੇ ਤਾਂ ਹੱਕਦਾਰ ਹਾਂ। ਕਿਰਪਾ ਕਰੋ ਹੁਣ ਆਪਣੀ ਰੂਹਾਨੀ ਵਿੱਦਿਆ ਰਾਹੀਂ ਸਾਨੂੰ ਸ਼ਾਮਲ ਕਰਨ ਦੀ ਆਗਿਆ ਦਿਓ। ਮਹਾਰਾਜ ਨੇ ਅਸੀਸ ਦਿੱਤੀ। ਧਾਰਮਿਕ ਗੁਰੂ ਦਸਮ ਪਾਤਸ਼ਾਹ ਨੇ ਦੁਨੀਆਦਾਰੀ ਅਧਿਆਪਕ ਵਜੋਂ ਕਿਰਪਾ ਰਾਮ ਜੀ ਨਿਭਾ ਰਹੇ ਨੇ। ਇੱਥੇ ਹੀ ਬਸ ਨਹੀਂ ਹੋਈ, ਅੰਮ੍ਰਿਤ ਛਕਿਆ, ਕਿਰਪਾ ਰਾਮ ਤੋਂ ਕਿਰਪਾ ਸਿੰਘ ਹੋਏ, Chamkaur Sahib ਵੱਡੇ ਸਾਹਿਬਜ਼ਾਦਿਆਂ ਦੀ ਹਿਫਾਜ਼ਤ ਕਰਦੇ ਹੋਏ ਸ਼ਹੀਦ ਹੋਏ। ਉੱਥੇ ਦਰਵਾਜ਼ੇ ਤੇ ਜਿਹੜਾ ਨਾਂ ਲਿਖੇ ਹੋਏ ਨੇ ਸ਼ਹੀਦਾਂ ਦੇ, ਉਹਨਾਂ ਵਿੱਚ ਭਾਈ ਕਿਰਪਾ ਸਿੰਘ ਮੌਜੂਦ ਨੇ।